ਕੇਸ ਦੇ ਵਿੱਚ ਮਾਸਟਰਮਾਈਂਡ ਮਹਿੰਦਰਪਾਲ ਬਿੱਟੂ ਸੀਗਾ ਔਰ ਉਹਦਾ ਨਾਭਾ ਜੇਲ੍ਹ ਦੇ ਅੰਦਰ ਕਤਲ ਹੋਇਆ। ਕੀ ਉਹ ਉਸ ਵੇਲੇ ਤੁਸੀਂ ਨਾਭਾ ਜੇਲ੍ਹ ਦੇ ਵਿੱਚ ਸੀਗੇ? ਤੁਹਾਡੇ ਅੱਖਾਂ ਸਾਹਮਣੇ ਹੋਇਆ ਸਭ ਕੁਝ ਕਿ ਨਹੀਂ?
ਮੈਂ ਉਸ ਟਾਈਮ ਸਿਕਿਉਰਿਟੀ ਜੇਲ੍ਹ ਦੇ ਵਿੱਚ ਸੀ, ਸਿਕਿਉਰਿਟੀ ਜੇਲ੍ਹ ਮੈਕਸੀਮਮ, ਤੇ ਉਹਦਾ ਮਰਡਰ ਹੋਇਆ ਨਵੀਂ ਜੇਲ੍ਹ ਦੇ ਵਿੱਚ। ਪਰ ਉਹਦਾ ਸਾਰਾ ਇੰਸੀਡੈਂਟ ਮੈਨੂੰ ਪਤਾ ਜੀ ਕਿਵੇਂ ਹੋਇਆ। ਉਸ ਦਿਨ ਉਹਦਾ ਟੀਵੀ ਆਇਆ ਸੀ ਜੀ, LED ਉਹਦੇ ਕਮਰੇ 'ਚ ਪਹਿਲਾਂ ਲੱਗੀ ਹੋਈ ਸੀ। ਉਹ ਬੰਦਾ ਪੂਰੀ ਲਗਜ਼ਰੀ ਜੇਲ੍ਹ ਕੱਟ ਰਿਹਾ ਸੀ,
ਪੂਰਾ ਆਨੰਦ ਸੀ ਉਹਨੂੰ।
ਹਾਂਜੀ, ਜਿਵੇਂ ਸੁਪਰਡੈਂਟ ਨੂੰ ਜਿਵੇਂ ਅਸੀਂ ਜਾਣਾ ਨਾ ਵਿੱਚ, ਜਾਂ ਆਮ ਪੁਲਿਸ ਵਾਲੇ ਨੇ ਜਾਣਾ, ਹੌਲਦਾਰ ਨੇ ਜਾਣਾ, ਤਾਂ ਉਹਨੂੰ ਇੱਕ ਐਂ ਟਾਕੀ ਜਿਹੀ ਰੱਖੀ ਹੁੰਦੀ ਆ ਲੰਘਣ ਨੂੰ। ਜੇ ਬਿੱਟੂ ਨੇ ਜਾਣਾ ਹੁੰਦਾ ਸੀ ਤਾਂ ਉਹਨੂੰ ਬੜਾ ਗੇਟ ਖੋਲ੍ਹਦਾ ਹੁੰਦਾ ਸੀ ਸੁਪਰਡੈਂਟ ਵਾਲਾ।
ਅੱਛਾ।
ਹਾਂਜੀ, ਉਹਦੇ ਕੋਲ LED ਪਹਿਲਾਂ ਕਮਰੇ 'ਚ ਲੱਗੀ ਹੋਈ ਸੀ। ਉਹ ਕਹਿੰਦਾ ਮੈਨੂੰ ਇਹਦੀ ਆਵਾਜ਼ ਘੱਟ ਆ, ਉਹਨੇ ਆਪਦਾ ਟੀਵੀ ਮੰਗਾਇਆ ਸੀ ਬਾਹਰੋਂ ਬੂਫਰਾਂ ਵਾਲਾ ਬੜਾ। ਤੇ ਉਸ ਦਿਨ ਉਹ ਟੀਵੀ ਚੱਕਣ ਗਿਆ ਸੀ, ਦਿਉੜੀ ਨਾਲ ਬੰਦਾ ਲੈ ਕੇ ਗਿਆ ਸੀ। ਉਹਦੀ ਉਸ ਦਿਨ ਫੌਜੀ ਨਾਲ ਬਹਿਸ ਵੀ ਹੋਈ। ਉਹ ਕਹਿੰਦਾ ਵੀ ਤੂੰ ਟੀਵੀ ਚੱਕ ਕੇ ਬਾਹਰੇ ਰੱਖ। ਉਹ ਕਹਿੰਦਾ ਯਾਰ ਮੇਰਾ ਕੰਮ ਨਹੀਂ ਹੈਗਾ ਇਹ, ਵੀ ਚੈੱਕ ਹੋ ਗਿਆ, ਵੀ ਤੂੰ ਲੈ ਜਾ ਚੱਕ ਕੇ। ਉਹ ਕਹਿੰਦਾ ਫਿਰ ਬੜਾ ਗੇਟ ਖੋਲ। ਉਹ ਕਹਿੰਦਾ ਮੈਂ ਬੜਾ ਗੇਟ ਸੁਪਰਡੈਂਟ ਸਾਹਿਬ ਹੈ ਨਹੀਂ, ਵੀ ਮੈਂ ਖੋਲ ਨਹੀਂ ਸਕਦਾ। ਉਹਦੀ ਉਹਦੇ ਨਾਲ ਕਾਫੀ ਬਹਿਸ ਵੀ ਹੋਈ। ਤੇ ਉਹੀ ਜਿਹੜਾ ਉਹਨੂੰ ਉੱਥੇ ਟਾਈਮ ਲੱਗ ਗਿਆ ਦਿਉੜੀ ਦੇ ਵਿੱਚ। ਵੈਸੇ ਤਾਂ ਉਹਦਾ ਹਾਤਾ ਬੰਦ ਸੀ, ਉਹਨੂੰ ਸੈਪਰੇਟ ਰੱਖਿਆ ਹੋਇਆ ਸੀ, ਉੱਥੇ ਕੋਈ ਆ ਜਾ ਨਹੀਂ ਸਕਦਾ। ਉਹਦੇ ਮੂਹਰੇ ਵੀ ਸਿਕਿਉਰਿਟੀ ਹਰ ਵਕਤ ਰਹਿੰਦੀ ਸੀ। ਉਸ ਵਕਤ ਵੀ ਉਹਦੇ ਨਾਲ ਤਿੰਨ ਚਾਰ ਮੁਲਾਜ਼ਮ ਹੈਗੇ ਸੀ ਬਿੱਟੂ ਦੇ ਨਾਲ। ਪਰ ਹੁਣ ਜਿਵੇਂ ਕਹਿੰਦੇ ਹੁੰਦੇ ਨੇ ਵੀ ਪਾਪੀ ਨੂੰ ਮਾਰਨ ਨੂੰ ਤਾਂ ਪਾਪ ਹੀ ਉਹਦਾ ਪਾਪੀ ਨੂੰ ਮਾਰ ਦਿੰਦਾ। ਬੰਦੇ ਉਹਦੀ ਤਾੜ 'ਚ ਦੀ ਵਿਕਾ ਦੇ ਇਹ ਡਿੱਕਿਆ ਹੋਵੇ, ਜਿਹੜਾ ਇੰਨਾ ਟਾਈਮ ਉਹ ਫੌਜੀ ਨਾਲ ਬਹਿਸੀ ਗਿਆ ਟੀਵੀ ਪਿੱਛੇ, ਬੰਦਿਆਂ ਨੂੰ ਮੌਕਾ ਮਿਲ ਗਿਆ। ਤੇ ਦੋ ਰਾੜਾਂ ਸੀ ਉਹਨਾਂ ਲਵੇ, ਦੋ ਸਿੰਘ ਸੀ, ਉਹਨਾਂ ਨੇ ਰਾੜਾਂ ਨਾਲ ਉਹ 'ਤੇ ਅਟੈਕ ਕੀਤਾ।
ਪਹਿਲਾਂ ਪਲੈਨਿੰਗ ਹੈਗੀ ਸੀ
ਉਹਨਾਂ ਦੀ? ਹਾਂ, ਪਹਿਲਾਂ ਪਲੈਨਿੰਗ ਕੀਤੀ ਹੋਈ ਸੀ ਵੀ ਬਿੱਟੂ ਨੂੰ ਮਾਰਨੀ ਮਾਰ।
ਵੀ ਬਿੱਟੂ ਨੂੰ ਮਾਰਨਾ ਹੀ ਮਾਰਨਾ।
ਉਹ ਮਤਲਬ ਚਿੜਾਉਂਦਾ ਵੀ ਸੀ ਜੀ ਦੇਖ ਕੇ।
ਅੱਛਾ।
ਮਤਲਬ ਸਰਦਾਰ ਬੰਦੇ ਨੂੰ ਦੇਖ ਕੇ ਜਿਵੇਂ ਪਰਾਂ ਖੜਾ ਹੱਥ ਦੇ ਵਿੱਚ ਗਲਤ ਤਰ੍ਹਾਂ ਦੀਆਂ ਹਰਕਤਾਂ ਵੀ ਕਰਦਾ ਸੀ ਉਹ।
ਅੱਛਾ।
ਹਾਂਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਪਤਾ ਪੂਰੀ?
ਮੇਰੇ ਨਾਲ ਰਹੇ ਨੇ ਜੀ ਬੰਦੇ ਉਹ ਹਾਂਜੀ।
ਜਿਨ੍ਹਾਂ ਨੇ ਮਾਰਿਆ?
ਮੈਂ ਹਜੇ ਨਾਂ ਨਹੀਂ ਲੈਂਦਾ ਕਿਉਂਕਿ ਸਿੱਟ ਸੁੱਟ ਦੁਬਾਰਾ ਬਣ ਗਈ, ਹਜੇ ਇਨਵੈਸਟੀਗੇਸ਼ਨ ਉਹਨਾਂ ਦੀ ਦੁਬਾਰਾ ਚੱਲ ਰਹੀ ਹੈ।
ਹੂੰ ਹੂੰ ਨਹੀਂ ਚਲੋ ਮੈਂ ਨਾਂ ਨਹੀਂ ਪੁੱਛਦਾ, ਪਰ ਜਿਸ ਤਰ੍ਹਾਂ ਇਹ ਪੂਰੀ ਦੀ ਪੂਰੀ ਘਟਨਾ ਹੋਈ ਔਰ ਉਹ ਬਾਅਦ ਵਿੱਚ ਘਟਨਾ ਕਰਕੇ ਫਿਰ ਤੁਹਾਡੇ ਕੋਲੇ ਆ ਗਏ ਸੈੱਲ ਦੇ ਵਿੱਚ ਜਾਂ ਉਹ ਅੱਡ ਸੀਗੇ?
ਹਾਂਜੀ। ਹਾਂਜੀ, ਉਸ ਟਾਈਮ ਉਹ ਨਵੀਂ ਜੇਲ੍ਹ 'ਚ ਸੀ, ਅਸੀਂ ਸਿਕਿਉਰਿਟੀ।
ਅੱਛਾ, ਉਹ ਨਵੀਂ ਸੀ। ਹਾਂ, ਠੀਕ ਹੈ।
ਬਾਅਦ ਦੇ ਵਿੱਚੋਂ ਅਸੀਂ ਇਕੱਠੇ ਹੋ ਗਏ। ਉਹਨਾਂ ਨੂੰ ਸਾਡੇ ਕੋਲ ਸਿਕਿਉਰਿਟੀ ਦੇ ਵਿੱਚ ਹੀ ਪਾਤਾ। ਉਸ ਤੋਂ ਬਾਅਦ ਅਸੀਂ ਸਿਕਿਉਰਿਟੀ ਦੇ ਵਿੱਚੋਂ ਫਰੀਦਕੋਟ ਵੀ ਇਕੱਠੇ ਹੀ ਰਹੇ ਹਾਂ।
ਉਹਨਾਂ ਨੇ ਦੱਸੀ ਪੂਰੀ ਕਹਾਣੀ ਵੀ ਆਹ ਕੁਛ ਹੋਇਆ? ਪਲੈਨਿੰਗ ਪਹਿਲਾਂ ਦੀ ਚੱਲ ਰਹੀ ਸੀ ਉਹਨਾਂ ਦੀ?
ਹਾਂਜੀ ਹਾਂਜੀ, ਪਲੈਨਿੰਗ ਪਹਿਲਾਂ ਦੀ ਸੀ,
ਕਿੰਨਾ ਟਾਈਮ ਪਹਿਲਾਂ ਤੋਂ ਚੱਲ ਰਹੀ ਸੀ ਵੀ ਮਹਿੰਦਰਪਾਲ ਬਿੱਟੂ ਨੂੰ ਮਾਰਨਾ?
ਤਕਰੀਬਨ 2-3 ਮਹੀਨੇ ਤੋਂ, ਕਿਉਂਕਿ ਉਹਦੀ ਜੇਲ੍ਹ ਵੀ ਸ਼ਿਫਟ ਕਰ ਦਿੰਦੇ ਸੀ ਜੀ। ਪਹਿਲਾਂ ਇਹਨੂੰ ਨਾਭੇ ਲਿਆਂਦਾ ਨਵੀਂ 'ਚ, ਜਦ ਉਹਨਾਂ ਦੀ ਤਿਆਰੀ ਚੱਲੀ ਇਹਨੂੰ ਫਿਰ ਫਰੀਦਕੋਟ ਜੇਲ੍ਹ ਭੇਜਤਾ। ਫਿਰ ਦੇਖਿਆ ਜੀ ਫਰੀਦਕੋਟ ਉਹ ਨਹੀਂ ਠੀਕ, ਉਹਨੂੰ ਫਿਰ ਨਵੀਂ 'ਚ ਸ਼ਿਫਟ ਕਰਤਾ। ਫਿਰ ਉਹਨਾਂ ਦੀ ਤਿਆਰੀ ਚੱਲ ਪਈ। ਤੇ ਇਸ ਤਰ੍ਹਾਂ ਜਦੋਂ ਤੇ ਫਿਰ ਰਾੜਾਂ ਨਾਲ ਅਟੈਕ ਹੋਇਆ ਤੇ ਉਹ ਥੱਲੇ ਗਿਰ ਗਿਆ।
ਉਹ ਹੁਣ ਇਹਨਾਂ ਨੂੰ ਆਏ ਨਾ ਸੋਚੇ ਵੀ ਇਹਨੂੰ ਲੈ ਕੇ ਕਿਵੇਂ ਜਾਈਏ ਚੱਕ ਕੇ। ਉੱਥੇ ਨਾ ਕੰਮ ਚੱਲ ਰਿਹਾ ਸੀ ਜੇਲ੍ਹ 'ਚ ਕੋਈ ਮਾੜਾ ਮੋਟਾ ਹਾਤੇ ਦਾ, ਉਹ ਆਪਣੇ ਇੱਟਾਂ ਢੋਣ ਵਾਲੀ ਰੇਹੜੀ ਨਹੀਂ ਹੁੰਦੀ, ਉਹ ਮੂਹਰੇ ਇੱਕ ਪਹੀਆ ਹੁੰਦਾ, ਉਹ ਉਹਨੂੰ ਉਹਦੇ ਉੱਪਰ ਪਾ ਲਿਆ।
ਪਿੱਛੋਂ ਐ ਫੜਨ ਵਾਲੀ,
ਪਿੱਛੇ ਫੜਨ ਵਾਲੀ, ਹਾਂਜੀ। ਜਦੋਂ ਉਹਨੂੰ ਮਤਲਬ ਲਿਜਾਇਆ ਹਾਂਜੀ, ਉਹਦਾ 6 ਫੁੱਟ ਦਾ ਕੱਦ ਸੀ ਜੀ, ਬਾਕੀ ਰਾਜੀ ਬਹੁਤ ਸੀ ਉਹ ਹਾਂਜੀ, ਉਹ ਥੋੜੀ ਦੂਰ ਲਿਜਾਇਆ ਕਰਨ, ਉਹ ਕਦੇ ਇੱਧਰ ਨੂੰ ਗਿਰ ਜਾਇਆ ਕਰੇ, ਕਦੇ ਇੱਧਰ ਨੂੰ ਗਿਰ ਜਾਇਆ ਕਰੇ।
ਸਕੂਟਰ ਵਾਲਾ ਟਾਇਰ ਲੱਗਿਆ ਹੁੰਦਾ। ਬਿੱਟੂ। ਉਦੋਂ ਉਸ ਬੇਹੋਸ਼ੀ ਮਰਿਆ ਨਹੀਂ ਸੀਗਾ?
ਬੇਹੋਸ਼ੀ ਦੇ ਵਿੱਚ ਸੀ, ਮਰਿਆ ਨਹੀਂ ਸੀ ਅਜੇ, ਉਹਦਾ ਮਤਲਬ ਸਾਹ ਚੱਲ ਰਿਹਾ ਸੀ, ਉੱਥੋਂ ਖੂਨ ਦੇ ਫੁਹਾਰੇ ਨਿਕਲ ਰਹੇ ਸੀ। ਬਸ ਉਸ ਤੋਂ ਬਾਅਦ ਉਹਨੂੰ ਹਸਪਤਾਲ ਲੈ ਗਏ, ਥੋੜੇ ਟਾਈਮ 'ਚ ਹੀ ਪਤਾ ਲੱਗ ਗਿਆ ਵੀ ਬਿੱਟੂ ਪੂਰਾ ਹੋ ਗਿਆ। ਹਾਂਜੀ, ਬਾਅਦ 'ਚ ਉਹਨਾਂ ਨੂੰ ਵੀ ਗਾਰਡ ਨੇ ਕਾਫੀ ਕੁੱਟਿਆ ਦੋਏ ਜਣਿਆਂ ਨੂੰ ਡਾਂਗਾ ਸੋਟੀਆਂ ਨਾਲ, ਤੇ ਬਾਅਦ 'ਚ ਉਹਨਾਂ ਨੂੰ ਬੰਦ ਕਰਤਾ।
ਇਹ ਪੂਰੀ ਜੇਲ੍ਹ ਹੀ ਸਵਾਲਾਂ ਦੇ ਘੇਰਿਆਂ 'ਚ ਆ ਗਈ ਸੀ ਉਦੋਂ।
ਹਾਂਜੀ ਹਾਂਜੀ, ਜੇਲ੍ਹ ਨੇ ਤਾਂ ਰਹਿਣੀ ਸਵਾਲਾਂ ਅਕਸਰ ਨੂੰ। ਜੇਲ੍ਹ ਦੇ ਵਿੱਚ ਏਡੀ ਰਾੜ ਗਈ ਕਿਵੇਂ?
ਕਿਵੇਂ ਗਈ? ਇਹ ਪਲੈਨਿੰਗ ਨਾਲ ਗਈ?
ਇਹ ਤਾਂ ਜੀ ਹੁਣ ਡਿਪਟੀ ਸੁਪਰਡੈਂਟ ਸਾਹਿਬ ਹੀ ਦੱਸ ਸਕਦੇ ਨੇ।
ਹਾਂ ਹਾਂ
ਮੈਨੂੰ ਤਾਂ ਪਤਾ, ਵੈਸੇ ਮੈਂ ਨਹੀਂ ਦੱਸਦਾ, ਤਾਂ ਹੁਣ ਉਹਨਾਂ ਦਾ ਉਹ ਦੱਸ ਦੇਣ ਤਾਂ ਜ਼ਿਆਦਾ ਵਧੀਆ ਵੀ ਕਿਵੇਂ ਗਈ।
ਕਰਪਸ਼ਨ ਦੇ ਨਾਲ ਗਈ?
ਬਸ ਇਹੋ ਜਿਹਾ ਕੁਛ ਹੀ ਚੱਲਦਾ ਜੀ ਜੇਲ੍ਹਾਂ 'ਚ।
ਫਿਰ ਜਦੋਂ ਉਹਨਾਂ ਨੇ ਦੱਸਿਆ ਵੀ ਮਹਿੰਦਰਪਾਲ ਬਿੱਟੂ ਨੂੰ ਮਾਰ ਕੇ ਆ ਗਏ ਹਾਂ।
ਹਾਂਜੀ।
ਉਹਨਾਂ ਨੂੰ ਮਤਲਬ ਬੇਸਿਕਲੀ ਭੇਜਤਾ।
ਹਾਂਜੀ।
ਹਾਈ ਸਿਕਿਉਰਿਟੀ 'ਚ ਤੁਹਾਡੇ ਕੋਲੇ।
ਹਾਂਜੀ।
ਫਿਰ ਲਗਈ ਪੁਲਿਸ ਉਹਨਾਂ ਨੂੰ ਬਾਅਦ ਵਿੱਚ ਰਿਮਾਂਡ ਰਮੂੰਡ ਲਿਆ ਉਹਨਾਂ ਦਾ, ਪੁੱਛ ਗਿੱਛ ਉਹਨਾਂ ਤੋਂ ਹੋਈ?
ਹਾਂਜੀ, ਰਿਮਾਂਡ ਹੋਇਆ ਵਾ, ਕਾਫੀ ਇੰਟਰੋਗੇਟ ਵੀ ਕੀਤਾ ਉਹਨਾਂ ਨੂੰ। ਉਹਨਾਂ ਨੂੰ ਵੀ ਇਹੀ ਗੱਲ ਤੇ ਵੀ ਤੁਹਾਡੇ ਮਗਰ ਦੱਸੋ ਕੌਣ ਆ, ਮਗਰ ਉਹਨਾਂ ਦੇ ਵੀ ਕੋਈ ਹੈ ਨਹੀਂ ਸੀ, ਉਹਨਾਂ ਨੇ ਜਜ਼ਬਾਤੀ ਹੋ ਗਈ ਕੀਤਾ ਕੰਮ। ਪਰ ਇਹਦੇ ਵਿੱਚ ਨਾ ਇੱਕ ਜਿਹੜਾ ਇਫੈਕਟ ਆ ਉਹ ਬਹੁਤ ਬੜਾ ਇਹਦੇ ਵਿੱਚ, ਕਿਉਂਕਿ ਨਾ ਜਿਹੜੀ ਬਰਗਾੜੀ ਜਿਹੜੀ ਬੇਅਦਬੀ ਵਾਲੀ ਘਟਨਾ ਹੁੰਦੀ ਆ, ਉਹਦੇ ਵਿੱਚ ਮਹਿੰਦਰਪਾਲ ਬਿੱਟੂ ਉਹ ਕੜੀ ਸੀ ਜਿਹੜੀ ਸਰਸੇ ਵਾਲੇ ਨਾਲ ਜੁੜਦੀ ਸੀ। ਜਦੋਂ ਉਹ ਮਰ ਗਿਆ ਤੇ ਉਹ ਕੜੀ ਟੁੱਟ ਗਈ। ਉਹਦਾ ਜਿਹੜਾ ਸਿੱਧਾ ਸਿੱਧਾ ਫਾਇਦਾ ਉਹ ਬਾਦਲਾਂ ਨੂੰ ਹੋਇਆ।
ਕਿਵੇਂ?
ਕਿਉਂਕਿ ਜਿਹੜੀ ਨੈਕਸਟ ਪੇਸ਼ੀ ਸੀ ਉਹਦੀ ਮਹਿੰਦਰਪਾਲ ਬਿੱਟੂ ਦੀ, ਉਹਨੇ ਉਹਦੇ ਵਿੱਚ ਬਾਦਲਾਂ ਦਾ ਨਾਂ ਲੈਣਾ ਸੀ।
ਤੁਸੀਂ ਕਿਵੇਂ ਦਾਅਵੇ ਨਾਲ ਕਹਿ ਸਕਦੇ ਹੋ ਇਹ ਗੱਲ?
ਉਹ ਇੰਟਰੋਗੇਸ਼ਨ ਤੇ ਸ੍ਰੀ ਕੁੰਵਰ ਵਿਜੇ ਪ੍ਰਤਾਪ ਨੇ ਦੱਸਿਆ ਵੀ ਯਾਰ ਤੁਸੀਂ ਬੰਦਾ ਤਾਂ ਮਾਰਤਾ, ਇਹਨੇ ਤਾਂ ਅਗਲੀ ਤਰੀਕ ਤੇ ਕਬੂਲ ਕਰਨਾ ਸੀ, ਨਾਂ ਲੈਣੇ ਸੀ। ਆ ਹੱਥ ਕੋਈ ਨਹੀਂ ਹੈਗਾ ਬਾਦਲਾਂ ਦਾ ਇਹਦੇ ਵਿੱਚ, ਉਹ ਬੰਦਿਆਂ ਨੇ ਜਜ਼ਬਾਤਾਂ ਵਿੱਚ ਆ ਕੇ ਮਾਰਿਆ, ਉਹ ਬੰਦੇ ਦਾ ਕੋਈ ਹੱਥ ਨਹੀਂ ਬਾਦਲ ਦਾ ਲੈਣ ਦੇਣ, ਪਰ ਬਾਦਲਾਂ ਦਾ ਕਿਤੇ ਨਾ ਕਿਤੇ ਫਾਇਦਾ ਹੋ ਗਿਆ। ਮੈਂ ਇਹ ਨਹੀਂ ਕਹਿੰਦਾ ਵੀ ਬਾਦਲਾਂ ਨੇ ਕਰਵਾਇਆ ਜਾਂ ਉਹ ਪ੍ਰੈਸ਼ਰ ਦੇ ਵਿੱਚ ਕਨਵਿੰਸ ਕਰਨਾ ਸੀ ਉਹਨੇ, ਜੋ ਵੀ ਕਰਨਾ ਸੀ, ਪਰ ਅਗਲੀ ਪੇਸ਼ੀ ਦੇ ਵਿੱਚ ਉਹਨੇ ਸ੍ਰੀ ਕੁੰਵਰ ਵਿਜੇ ਪ੍ਰਤਾਪ ਦੇ ਨਾਲ ਉਹਦੀ ਗੱਲਬਾਤ ਹੋ ਚੁੱਕੀ ਸੀ, ਉਹਨੇ ਅਗਲੀ ਪੇਸ਼ੀ ਤੇ ਨਾਂ ਲੈ ਦੇਣਾ ਸੀ। ਜੋ ਪ੍ਰਦੀਪ ਕਲੇਰ ਨੇ ਹੁਣ ਕੰਮ ਕੀਤਾ, ਇਹ ਕੰਮ ਉਹਨੇ ਕਰ ਦੇਣਾ ਸੀ।
ਪਰ ਬਹੁਤ ਵੱਡੀ ਸਟੇਟਮੈਂਟ ਦੇ ਰਹੇ ਹੋ ਤੁਸੀਂ ਇਹ।
ਬਿਲਕੁਲ ਜੀ।
ਕੁੰਵਰ ਵਿਜੇ ਪ੍ਰਤਾਪ ਤੇ ਤੁਸੀਂ ਕਹਿ ਰਹੇ ਹੋ ਕਿ ਮਤਲਬ ਅੰਡਰਸਟੈਂਡਿੰਗ ਹੋ ਚੁੱਕੀ ਸੀ, ਇਹ ਕਹਿਣਾ ਚਾਹ ਰਹੇ ਹੋ?
ਉਹਦੇ ਨਾਲ ਉਹਦੀਆਂ ਸਾਰੀ ਗੱਲਬਾਤ ਹੋ ਚੁੱਕੀ ਸੀ।
ਹਾਂ।
ਪਰ ਕੁੰਵਰ ਅੱਜ ਐਮਐਲਏ, ਉਹ ਕਹਿਣ ਕਿ ਨਹੀਂ, ਝੂਠ ਬੋਲ ਰਹੇ ਗੁਰਪ੍ਰੀਤ ਹੋਣੀ ਫਿਰ?
ਉਹ ਕਿਉਂ ਕਹਿਣਗੇ ਜੀ, ਕਹਿ ਨਹੀਂ ਸਕਦੇ। ਮੈਂ ਤਾਂ ਕਹਿਣਾ ਵੀ ਉਹਨਾਂ ਨੂੰ ਥੋੜੀ ਜਿਹੀ ਦੇਣ ਪਾਵਰ, ਉਹ ਸਾਰਾ ਕੁਝ ਮਸਲਾ ਸੋਲਵ ਕਰ ਦੇਣਗੇ।
ਤੁਹਾਨੂੰ ਭਰੋਸਾ ਕੁੰਵਰ ਵਿਜੇ ਪ੍ਰਤਾਪ?
ਬਿਲਕੁਲ ਜੀ, ਪੂਰੇ ਇਮਾਨਦਾਰ ਅਫਸਰ ਨੇ।
ਮੁੱਖ ਮੰਤਰੀ ਸਾਹਿਬ ਕਹਿੰਦੇ ਆ, ਕਹਿੰਦੇ ਕਿ FIR ਜਲਦੀ ਹੋ ਰਹੀ ਹੈ ਔਰ ਸਾਡੇ ਕੋਲੇ ਆ ਗਏ ਸਾਰੇ ਸਬੂਤ ਕਹਿੰਦੇ।
ਠੀਕ ਹੈ ਜੀ, ਵਧੀਆ ਕਰ ਦੇਣਗੇ ਕੁਛ, ਵਧੀਆ ਰਹਿਣਗੇ।
ਹਾਂ।